ਮੱਹਾ ਬੱਜ ਰੇਤ ਮਨਾ ਕਰੋ ਮਨਾ ਕਰੋ ਮਨਾ ਕਰੋ 1 ਅਕਤੂਬਰ ਤੋਂ ਪੰਜਾਬ ਭਰ ਦੀਆਂ ਸਾਰੀਆਂ ਦਾਣਾ ਮੰਡੀਆਂ ਅਨਮਿੱਥੇ ਸਮੇਂ ਲਈ ਬੰਦ ਰੱਖਣ ਦੇ ਕੀਤੇ ਐਲਾਨ ਤੋਂ ਬਾਅਦ ਆੜਤੀਏ ਐਸੋਸੀਏਸ਼ਨ ਫਗਵਾੜਾ ਵੱਲੋਂ ਦਾਣਾ ਮੰਡੀ ਬੰਦ ਰੱਖਣ ਦੇ ਅਨਮਿੱਥੇ ਸਮੇਂ ਲਈ ਹੜਤਾਲ ਕੀਤੀ ਗਈ ਇਸ ਦੌਰਾਨ ਜਿੱਥੇ ਸਮੂਹ ਆੜਤੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਉੱਥੇ ਹੀ ਵਕਵਕ ਬੁਲਾਰਿਆਂ ਨੇ ਆਖਿਆ ਕਿ ਉਹਨਾਂ ਵੱਲੋਂ ਇਹ ਹੜਤਾਲ ਅਨਮਿੱਥੇ ਸਮੇਂ ਲਈ ਕੀਤੀ ਗਈ ਹੈ ਤੇ ਇਸ ਸਬੰਧੀ ਸਰਕਾਰ ਨੂੰ ਦੱਸਿਆ ਗਿਆ ਹੈ ਉਨਾ ਕਹਿਆ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ ਉਦੋਂ ਤੱਕ ਰੋਜ਼ਾਨਾ ਹੀ ਸਵੇਰੇ 10 ਵਜੇ ਤੋਂ ਦੁਪਹਿਰ 2 ਵਜੇ ਤੱਕ ਪੂਰਨ ਤੌਰ ਤੇ ਮੰਡੀ ਬੰਦ ਕਰਕੇ ਧਾਨੇ ਤੇ ਬੈਠਣਗੇ। ਉਹਨਾਂ ਕਹੇ ਕਿ ਪੰਜਾਬ ਸਰਕਾਰ ਪਾਸੋਂ ਉਹਨਾਂ ਦੀ 2.5% ਅੜਤ ਪੂਰੀ ਕਰਨ ਦੀ ਮੰਗ ਪਿਛਲੇ ਕਾਫੀ ਸਮੇਂ ਤੋਂ ਕੀਤੀ ਜਾ ਰਹੀ ਹੈ। ਪਰ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਗਿਆ। ਉਹਨਾਂ ਚੇਤਾਵਨੀ ਦਿੱਤੀ ਕਿ ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਹਨਾਂ ਵੱਲੋਂ ਇਸ ਤੋਂ ਤਿੱਖਾ ਸੰਘਰਸ਼ ਉਲੀਕਿਆ ਜਾਵੇਗਾ। ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ ਇਸ ਤਰ੍ਹਾਂ ਵੱਡੀ ਗਿਣਤੀ ਵਿੱਚ ਆੜਤੀਏ ਮੌਜੂਦ ਸਨ ਸੋ ਅਸੀਂ ਜਿਹੜੀ ਇਹ ਹੜਤਾਲ ਆ ਬਿਲਕੁਲ ਸਰਕਾਰਾਂ ਨੂੰ ਦੱਸ ਕੇ ਕੀਤੀ ਆ ਔਰ ਅਨਮਿੱਥੇ ਸਮੇਂ ਲਈ ਸਾਡੀ ਹੜਤਾਲ ਆ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਉਹਦੀਆਂ ਅਸੀਂ ਰੋਜ਼ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਤੁਰੰਤ ਤੌਰ ਤੇ ਮੰਡੀ ਬੰਦ ਕਰਕੇ ਜਿਹੜਾ ਇੱਥੇ ਇਸੇ ਤਰ੍ਹਾਂ ਹੀ ਪੀਸਫੁਲੀ ਧਾਨੇ ਦੇ ਵਿੱਚ ਬੈਠਾਂਗੇ ਬਾਕੀ ਜੋ ਵੀ ਸਾਡੇ ਲੀਡਰ ਸਾਹਿਬਾਨਾਂ ਦਾ ਸਾਡੇ ਪੰਜਾਬ ਦੇ ਪ੍ਰਧਾਨਾਂ ਦਾ ਸਾਡੀ ਪੰਜਾਬ ਦੀ ਬੋਡੀ ਦਾ ਜੋ ਸਾਨੂੰ ਅਗਲਾ ਆਦੇਸ਼ ਹੋਊਗਾ ਅਸੀਂ ਉਹਦੇ ਮੁਤਾਬਕ ਸਾਰਾ ਆਪਣਾ ਜਿਹੜੀ ਰੂਪਰੇਖਾ ਕਰਾਂਗੇ ਆਹ ਆਸੋਸੀਏਸ਼ਨ ਜਿੰਦਾਬਾਦ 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 ਸਾਰ ਮਜ਼ਦੂਰ ਇਕਤਾ ਜਿੰਦਾਬਾਦ ਜਿੰਦਾਬਾਦ ਪੰਜਾਬ ਸਰਕਾਰ ਅੱਗੇ ਅੱਗੇ ਵੀ ਅਸੀਂ 3-4 ਮਹੀਨਿਆਂ ਤੋਂ ਲੱਗੇ ਹੋਇਆ ਵੀ ਸਾਡੀ ਜਿਹੜੀ ਆਰਡਰਤਾ ਪੂਰੀ ਕੀਤੀ ਜਾਵੇ 2.5% ਹੋਰ ਵੀ بڑے ਲੇਬਰ ਦੇ ਮਸਲੇ ਜਾਇ ਪ੍ਰਧਾਨ ਜੀ ਨੇ ਦੱਸੇ ਦਿੱਤਾ ਇੱਕੋ ਹੀ ਗੱਲ ਆ ਸਾਰੇ ਮਸਲੇ ਜਿਹੜੇ ਸਾਂਝੇ ਹੀ ਆ ਤੇ ਇੱਕ ਰਾਤ ਨਾ 6:30 7 ਵਜੇ ਤਾਂ ਮੀਟਿੰਗ ਹੋਈ ਫੂਡ ਸੈਕਟਰੀ ਨਾਲ ਫੁੱਡਿਆ ਸਾਹਿਬ ਨਾਲ ਸਾਨੂੰ ਵਿਸ਼ਵਾਸ ਦਿੱਤਾ ਸੀ ਵੀ ਅਸੀਂ ਜਿਹੜੀਆਂ ਲੇਬਰ ਦਾ 2.5% ਵਧਾ ਦਾਂਗੇ ਪੰਜਾਬ ਲੈਵਲ ਤੇ ਇਹਨੇ ਰਾਤੀ ਸਾਨੂੰ ਸਾਫ਼ ਜਵਾਬ ਦੇ ਦਿੱਤਾ 40 ਕੇ ਪੈਸੇ ਸ਼ਾਇਦ ਉਹਦੇ ਲੇਬਰ ਦੇ ਲੋਡਿੰਗ ਦੇ ਵਧਾਏ ਆ ਪਰ ਇਹਨਾਂ ਨੇ ਅਖਤਾਰ ਆਪਣੇ ਆਪ ਪੰਜਾਬ ਸਰਕਾਰ ਨੇ ਕਰਾਈ ਆ ਅਸੀਂ ਤਾਂ ਬਿਲਕੁਲ ਕਰਨੇ ਨੂੰ ਤਿਆਰ ਨਹੀਂ ਨਾ ਇੱਕ ਵੀ ਸਾਡੀ ਵੰਗ ਨਹੀਂ 3 ਮਹੀਨਿਆਂ ਚ ਮੰਨੀ ਗਈ ਚੰਡੀਗੜ੍ਹ ਬਲਾ ਬਲਾ ਕੇ ਸਾਡੇ ਕੋਲ ਮੰਗਾ ਪੁੱਛੀਆਂ ਗਈਆਂ 2.5% ਆੜ ਦੇ ਲਈ ਦਾ ਵੀ ਕਿੰਨੀ ਵਾਰੀ ਇਹਨਾਂ ਨੂੰ ਦਿੱਤਾ ਲੀਵਰ ਲੈ ਦਿੱਤਾ ਈਪੀ ਐਪਰ ਜੋ ਕਟਿਆ ਸਾਰੇ ਡਿਟੇਲਸ ਦੱਸਤਾ ਆ ਇਸ ਕਰਕੇ ਜਦ ਤੱਕ ਸਾਡੀ ਕੋਈ ਮੰਗ ਪੂਰੀ ਨਹੀਂ ਹੁੰਦੀ ਇੱਕ ਇੱਕ ਮੰਗ 10 ਮੰਗਾ ਆ ਇੱਕ ਇੱਕ ਮੰਗ ਨਹੀਂ ਪੂਰੀ ਹੁੰਦੀ ਅਸੀਂ ਧਰਨੇ ਤੋਂ ਨਹੀਂ ਉੱਠਾਂਗੇ 10 ਤੋਂ ਲੈ ਕੇ 2 ਵਜੇ ਤੱਕ ਰੋਜ਼ ਕੰਡਾ ਲਵਾਂਗੇ ਅੰਤ ਮੱਥੇ ਸਮੇਂ ਲਈ ਆ ਜੀ ਕਰਨ ਅੰਤ ਮੱਥੇ ਸਮੇਂ ਲਈ ਧਰਨਾ ਆ ਜੀ ਸੇਕਲ ਤੇ ਸਪੇਸ ਦੀ ਇੰਨੀ ਕਮੀ ਆ ਪੰਜਾਬ ਦੇ ਵਿੱਚ ਪਿਛਲੀਆਂ ਗੱਡੀਆਂ ਲਈ 4000 ਲੱਗਦੇ ਨਵੀਂ ਸਪੇਸ ਕਿੱਥੋਂ ਆਊਗੀ ਖੈਲਰ ਵਾਲੇ ਜੇ ਮਾਲ ਸਪੇਸ ਹੋਊਗੀ ਸਾੜੇ ਕੋ ਮਾਲ ਚੱਕੂਗੇ ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਇਸ ਪੰਜਾਬ ਸਰਕਾਰ ਨੂੰ ਜਾਣੂ ਕਰਾਉਣਾ ਚਾਹੁੰਦੇ ਆ ਧਿਆਨ ਦਿਲਾਉਣਾ ਚਾਹੁੰਦੇ ਆ ਕਿ ਸਪੇਸ ਬਣਾਓ ਥੋੜਾ ਜਗ੍ਹਾਓ ਨਹੀਂ ਸਪੇਸ ਨਹੀਂ ਥੋੜਾ ਚੱਕਣਾ ਜੈ ਜੀ